ਭਰਤੀ ਕਮੇਟੀ, ਜਿਹਦੇ ਵਿੱਚ ਪੰਜ ਮੈਂਬਰ ਨੇ, ਜਿਹਦੇ ਵਿੱਚ ਅਯਾਲੀ ਸਾਹਿਬ ਵੀ ਨੇ, ਹੋਰ ਵੀ ਕਈ ਆਗੂ ਨੇ, ਉਹਨਾਂ ਵੱਲੋਂ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ ਵੀ ਹੁਣ ਆਪਣੇ ਅਹੁਦੇਦਾਰ ਚੁਣਨਗੇ।
ਪੰਜ ਮੈਂਬਰੀ ਕਮੇਟੀ, ਕੱਲ੍ਹ ਉਹਨਾਂ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਇਕਬਾਲ ਸਿੰਘ ਝੁੰਦਾ ਸਾਹਿਬ, ਮਨਪ੍ਰੀਤ ਇਆਲੀ, ਇਸੇ ਤਰ੍ਹਾਂ ਜਿਹੜੇ ਉਹ ਵਡਾਲਾ ਸਾਹਿਬ ਨੇ, ਬੀਬੀ ਸਤਵੰਤ ਕੌਰ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਸੱਦ ਲਿਆ ਗਿਆ ਹੈ, ਯਾਨੀ ਕਿ ਇੱਕ ਨਵਾਂ ਪੱਖ, ਇੱਕ ਨਵੀਂ ਧਿਰ ਪੰਜਾਬ ਦੀ ਸਿਆਸਤ ਦੇ ਵਿੱਚ ਉੱਭਰਦੀ ਹੋਈ ਨਜ਼ਰ ਆ ਰਹੀ ਹੈ।
ਭਰਤੀ ਇਹਨਾਂ ਨੇ ਕਾਫੀ ਹੱਦ ਤੱਕ ਕਰ ਲਈ ਹੈ ਤਾਂ ਲੇਕਿਨ ਇਹ ਜ਼ਰੂਰ ਕਿਹਾ ਕਿ ਭਰਤੀ ਮੁਹਿੰਮ ਰੁਕਣੀ ਨਹੀਂ, ਇਹ ਲਗਾਤਾਰਤਾ ਦੇ ਵਿੱਚ ਜਾਰੀ ਰਹੇਗੀ। ਅੱਜ ਕੱਲ੍ਹ ਸਰਗਰਮੀਆਂ ਕੁਝ ਇਹਨਾਂ ਦੀਆਂ ਮੱਠੀਆਂ ਜਿਹੀਆਂ ਪਈਆਂ ਹੋਈਆਂ ਸੀ। ਸੁਖਬੀਰ ਸਿੰਘ ਬਾਦਲ ਨੂੰ ਵੀ ਸੱਦਾ ਦਿੱਤਾ ਸੀ ਕਿ ਆ ਜਾ ਭਾਈ ਤੂੰ ਵੀ, ਇਹ ਨਾ ਕੱਲ੍ਹ ਨੂੰ ਕਹੀਂ ਕਿ ਮੈਨੂੰ ਤਾਂ ਸੱਦਿਆ ਹੀ ਨਹੀਂ ਕਿਸੇ ਨੇ। ਅੱਜ ਵੀ ਉਹੀ ਬੰਦੇ ਨੇ, ਉਹਨਾਂ ਚੋਂ ਬਹੁਤ ਸਾਰੇ ਉਹ ਵੀ ਨੇ ਜਿਨ੍ਹਾਂ ਨੇ 2015 ਚ ਅਸਤੀਫੇ ਦਿੱਤੇ ਤੇ ਫੇਰ ਨੀਵੇਂ ਜਿਹੇ ਬਣ ਕੇ ਉੱਥੇ ਹੀ ਦੁਬਾਰਾ ਫੇਰ ਪਹੁੰਚ ਗਏ।
ਭਰਤੀ ਕਮੇਟੀ, ਜਿਹਦੇ ਵਿੱਚ ਪੰਜ ਮੈਂਬਰ ਨੇ, ਜਿਹਦੇ ਵਿੱਚ ਅਯਾਲੀ ਸਾਹਿਬ ਵੀ ਨੇ, ਹੋਰ ਵੀ ਕਈ ਆਗੂ ਨੇ, ਉਹਨਾਂ ਵੱਲੋਂ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ ਵੀ ਹੁਣ ਆਪਣੇ ਅਹੁਦੇਦਾਰ ਚੁਣਨਗੇ। ਇੱਕ ਪ੍ਰਧਾਨ ਦਾ ਐਲਾਨ ਵੀ ਕੀਤਾ ਜਾਏਗਾ। 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਸੱਦ ਲਿਆ ਗਿਆ ਹੈ, ਯਾਨੀ ਕਿ ਇੱਕ ਨਵਾਂ ਪੱਖ, ਇੱਕ ਨਵੀਂ ਧਿਰ ਪੰਜਾਬ ਦੀ ਸਿਆਸਤ ਦੇ ਵਿੱਚ ਉੱਭਰਦੀ ਹੋਈ ਨਜ਼ਰ ਆ ਰਹੀ ਹੈ। ਜਿਹੜੀਆਂ ਕਿਆਸਰਾਈਆਂ ਸੀ ਕਿ ਸ਼੍ਰੋਮਣੀ Akali Dal ਦੇ ਲੀਡਰ ਮੁੜ ਇਕੱਠੇ ਹੋਣਗੇ, ਸ਼੍ਰੋਮਣੀ Akali Dal ਇਕਜੁੱਟ ਹੋ ਕੇ ਅਗਲੀਆਂ ਚੋਣਾਂ ਲੜੇਗਾ, ਪਰ ਉਹ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਅਯਾਲੀ ਸਾਹਿਬ ਤੇ ਹੋਰਨਾਂ ਆਗੂਆਂ ਦੀ ਇੱਕ ਵਿਚਾਰ ਚਰਚਾ ਹੋਈ ਹੈ, ਜਿਹਦੇ ਵਿੱਚੋਂ ਇਹ ਫੈਸਲਾ ਲਿਆ ਗਿਆ ਹੈ ਕਿ 11 ਅਗਸਤ ਨੂੰ ਨਵੀਂ ਬਾਡੀ ਹੈ ਜਿਹੜੀ ਉਹ ਭਰਤੀ ਕਮੇਟੀ ਦੀ ਚੁਣੀ ਜਾਏਗੀ।
ਬਿਲਕੁਲ ਜੀ, ਭਰਤੀ ਇਹਨਾਂ ਨੇ ਕਾਫੀ ਹੱਦ ਤੱਕ ਕਰ ਲਈ ਹੈ ਤਾਂ ਲੇਕਿਨ ਇਹ ਜ਼ਰੂਰ ਕਿਹਾ ਕਿ ਭਰਤੀ ਮੁਹਿੰਮ ਰੁਕਣੀ ਨਹੀਂ, ਇਹ ਲਗਾਤਾਰਤਾ ਦੇ ਵਿੱਚ ਜਾਰੀ ਰਹੇਗੀ। ਅੱਜ ਕੱਲ੍ਹ ਸਰਗਰਮੀਆਂ ਕੁਝ ਇਹਨਾਂ ਦੀਆਂ ਮੱਠੀਆਂ ਜਿਹੀਆਂ ਪਈਆਂ ਹੋਈਆਂ ਸੀ। ਪੰਜ ਮੈਂਬਰੀ ਕਮੇਟੀ, ਕੱਲ੍ਹ ਉਹਨਾਂ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਇਕਬਾਲ ਸਿੰਘ ਝੁੰਦਾ ਸਾਹਿਬ, ਮਨਪ੍ਰੀਤ ਇਆਲੀ, ਇਸੇ ਤਰ੍ਹਾਂ ਜਿਹੜੇ ਉਹ ਵਡਾਲਾ ਸਾਹਿਬ ਨੇ, ਬੀਬੀ ਸਤਵੰਤ ਕੌਰ ਵਗੈਰਾ, ਇਹ ਸਾਰੇ ਦੇ ਸਾਰੇ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਨੇ। ਦੋ ਇਹਨਾਂ ਚੋਂ ਉਹਨਾਂ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਵੱਡਾ, ਉਹ ਅਸਤੀਫੇ ਦੇ ਗਏ ਸੀ।
ਉਹਨਾਂ ਤੋਂ ਬਾਅਦ 11 ਅਗਸਤ ਦਾ ਦਿਨ ਮੁਕੱਰਰ ਕਰ ਲਿਆ। ਉਸ ਤੋਂ ਪਹਿਲਾਂ ਪਹਿਲਾਂ 21 ਤੋਂ ਲੈ ਕੇ 30 ਜੁਲਾਈ ਤੱਕ ਧਰਮਿੰਦਰ ਜੀ
ਹੂੰ
ਸੂਬੇ ਭਰ ਦੇ ਵਿੱਚ ਇਕੱਲੇ ਇਕੱਲੇ ਹਲਕੇ 'ਚ ਜਾਣਗੇ ਤੇ ਡੈਲੀਗੇਟ ਬਣਾਉਣਗੇ। ਡੈਲੀਗੇਟ ਉਹ ਬਣਨੇ ਨੇ ਜਿਹੜੇ ਭਰਤੀ 'ਚੋਂ ਹੈ।
ਹੂੰ
ਇਸੇ ਕਰਕੇ ਪਤਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਸੱਦਾ ਦਿੱਤਾ ਸੀ ਕਿ ਆ ਜਾ ਭਾਈ ਤੂੰ ਵੀ, ਇਹ ਨਾ ਕੱਲ੍ਹ ਨੂੰ ਕਹੀਂ ਕਿ ਮੈਨੂੰ ਤਾਂ ਸੱਦਿਆ ਹੀ ਨਹੀਂ ਕਿਸੇ ਨੇ। ਪਤਾ ਲੱਗਿਆ ਕਿ ਉਹ ਟੈਕਨੀਕਲ ਤੌਰ ਦੇ ਉੱਤੇ ਇੱਕ ਕਦਮ ਚੱਕਿਆ ਗਿਆ ਸੀ।
ਹੂੰ
21 ਤੋਂ 30 ਤੱਕ ਇਹਨਾਂ ਨੇ ਡੈਲੀਗੇਟ ਚੁਣਨੇ ਆ। ਫਿਰ ਉਹ ਕਹਿੰਦੇ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਾਣਾ ਹੈ, ਜਿਹਦੀ ਸੰਭਾਵਨਾ ਬਹੁਤ ਘੱਟ ਹੈ ਧਰਮਿੰਦਰ ਸਿੰਘ ਕਿ ਉਹ ਇਹਨਾਂ ਨੂੰ ਦੇਣਗੇ ਕਿ ਨਹੀਂ ਦੇਣਗੇ।
ਹੂੰ
ਕਾਬਜ ਧੜਾ ਉਹ ਹੈ, ਉਹ ਧੜਾ ਸਰਦਾਰ ਸੁਖਬੀਰ ਸਿੰਘ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਟਿਕਟਾਂ ਦਿੱਤੀਆਂ ਸੀ ਉਦੋਂ 2011 'ਚ। ਇਹ ਕਿੱਥੇ ਲਿਖਿਆ ਕਿ 25 ਤੱਕ 14 14 15 15 ਸਾਲ ਚੋਣ ਹੀ ਨਾ ਹੋਵੇ। ਅੱਜ ਵੀ ਉਹੀ ਬੰਦੇ ਨੇ, ਉਹਨਾਂ 'ਚੋਂ ਬਹੁਤ ਸਾਰੇ ਉਹ ਵੀ ਨੇ ਜਿਨ੍ਹਾਂ ਨੇ 2015 'ਚ ਅਸਤੀਫੇ ਦਿੱਤੇ ਤੇ ਫੇਰ ਨੀਵੇਂ ਜਿਹੇ ਬਣ ਕੇ ਉੱਥੇ ਹੀ ਦੁਬਾਰਾ ਫੇਰ ਪਹੁੰਚ ਗਏ। ਕਈ ਵਿਦਵਾਨ ਲੋਕ ਇਸੇ ਕਰਕੇ ਸਵਾਲ ਚੱਕਦੇ ਆ ਕਿ ਜ਼ਮੀਰਾਂ ਕਿੱਥੇ ਨੇ ਇਹਨਾਂ ਦੀਆਂ। ਇਸੇ ਕਰਕੇ ਉਹ ਧੜਾ ਜਿੱਤ ਜਾਂਦਾ ਹਮੇਸ਼ਾ ਜਿਨ੍ਹਾਂ ਨੇ ਉਸ ਵੇਲੇ ਚੋਣਾਂ ਦੇ ਵਿੱਚ ਇਹਨਾਂ ਨੂੰ ਟਿਕਟਾਂ ਦਿੱਤੀਆਂ ਸੀ। ਹੋਰ ਵੀ ਬੜਾ ਕੁਝ ਕਿਹਾ ਜਾ ਸਕਦਾ ਹੈ। ਸੰਗਤ ਭਲੀ ਭਾਂਤ ਜਾਣਦੀ ਹੈ, ਰੋਜ਼-ਰੋਜ਼ ਅਸੀਂ ਕਾਹਦੇ ਵਾਸਤੇ ਇਹਦੇ ਉੱਤੇ ਮੱਥਾ ਪੱਚੀ ਕਰੀਏ। ਜੇ ਉਹ ਨਹੀਂ ਦਿੰਦੇ ਤਾਂ ਇਹ ਵੀ ਪਤਾ ਲੱਗਿਆ ਤਾਂ ਉਹ ਜਗ੍ਹਾ ਕਿਤੇ ਹੋਰ ਚੁਣ ਲਈ ਜਾਵੇਗੀ, ਹੋ ਸਕਦਾ Amritsar 'ਚ ਹੀ ਹੋਵੇ ਜਾਂ ਕਿਤੇ ਹੋਰ। ਇਹ ਤਾਂ ਉਹ ਦੱਸਣ ਜਾਂ ਜਿਨ੍ਹਾਂ ਨੇ ਉਹ ਥਾਂ ਦੇਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਇਸ ਗੱਲ ਤੇ ਨਿਰਭਰ ਕਰੇਗਾ। ਸੋ ਇੱਕ ਹੁਣ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਇਹ ਲੱਗਦਾ ਸੀ ਵੀ ਸ਼ਾਇਦ ਇਹ ਇਕੱਠੇ ਹੋ ਜਾਣ, ਤੇ ਜਦੋਂ ਹੁਣ ਇੱਕ ਨਵਾਂ Akali Dal ਹੋਂਦ ਵਿੱਚ ਆਵੇਗਾ, ਉਹਨਾਂ ਦਾ ਦਾਅਵਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਭਰਤੀ ਕਰ ਰਹੇ ਹਾਂ, ਤਾਂ ਇਹਨਾਂ ਦੇ ਇਕੱਠੇ ਹੋਣ ਦੀ ਸੰਭਾਵਨਾ ਦਾ ਕਾਫੀ ਮੱਠੀ ਪੈ ਗਈ ਹੈ। ਦੇਖੋ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਸਿੱਖ ਕੌਮ ਦੇ ਵਿੱਚ ਇਸ ਗੱਲ ਦੀ ਬਹੁਤ ਵੱਡੀ ਨਿਰਾਸ਼ਾ ਹੈ ਕਿ ਇਹਨਾਂ ਲੋਕਾਂ ਨੇ Akali Dal ਦੀ ਮਜ਼ਬੂਤੀ ਤਾਂ ਕੀ ਕਰਨੀ ਸੀ, ਉਹ ਤਾਂ ਇਹ ਢਹਿੰਦੀਆਂ ਕਲਾਵਾਂ ਵੱਲ ਪਾਰਟੀ ਨੂੰ ਲੈ ਕੇ ਜਾ ਰਹੇ ਨੇ ਕਿ ਕਾਸ਼ ਭਵਿੱਖ ਦੇ ਵਿੱਚ ਕੋਈ ਅਜਿਹੀ ਸ਼ਖਸੀਅਤ ਆਵੇਗੀ ਜਿਹੜੀ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।